ਜਿਨ੍ਹਾਂ ਦੇ ਨਿਪਟਾਰੇ ਕਿ ਔਨ the spot ਕੀਤੇ ਜਾਣਗੇ, ਜਿਨ੍ਹਾਂ ਦੀ ਕੋਈ ਅਪੀਲ ਤੇ ਦਲੀਲ ਨਹੀਂ ਹੋਏਗੀ। ਅਤੇ ਵੱਧ ਤੋਂ ਵੱਧ ਲੋਕਾਂ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕ ਆ ਕੇ ਆਪਣੇ ਕੇਸਾਂ ਦੇ ਨਿਪਟਾਰੇ ਕਰਾਉਣ ਤੇ ਆਪਣੇ ਸਮੇਂ ਤੇ ਪੈਸੇ ਦੀ ਬਚਤ ਕਰਨ। ਧੰਨਵਾਦ ਜੀ।
ਜੱਜ ਸਾਹਿਬ, ਕੀ ਕਹਿਣਾ ਚਾਹੋਗੇ, ਲੋਕ ਅਦਾਲਤ ਲੱਗ ਰਹੀ ਹੈ?
ਮੈਂ ਬਲਜਿੰਦਰ ਕੌਰ ਮਾਨ, CJM cum Secretary DLSA, under the guidance of Shri Karnesh Kumar ji, Session Judge cum Chairman of Bathinda, ਲੋਕਾਂ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਕਿ 10 ਮਈ ਨੂੰ ਜੋ ਕਿ ਜ਼ਿਲ੍ਹਾ ਕਚਹਿਰੀਆਂ 'ਚ ਸਾਡੀ ਨੈਸ਼ਨਲ ਲੋਕ ਅਦਾਲਤ ਲੱਗਣ ਜਾ ਰਹੀ ਹੈ, ਜਿਸ ਵਿੱਚ ਹਰ ਤਰ੍ਹਾਂ ਦੇ ਕੇਸਿਸ, ਜਿਵੇਂ ਕਿ ਪਰਿਵਾਰਕ ਕੇਸਿਸ, ਦੀਵਾਨੀ ਦਾਅਵੇ ਅਤੇ ਮੈਟਰੀਮੋਨੀਅਲ ਕੇਸਿਸ, ਵੱਖ-ਵੱਖ ਕੰਪਨੀਆਂ ਦੇ, ਜਿਵੇਂ ਕਿ ਇੰਸ਼ੋਰੈਂਸ ਕੰਪਨੀਆਂ, ਬੀਮਾ ਕੰਪਨੀਆਂ ਅਤੇ ਫਾਈਨਾਂਸ ਕੰਪਨੀਆਂ ਦੇ ਕੇਸਿਸ ਨੂੰ ਮੌਕੇ ਤੇ ਹੀ ਉਹਨਾਂ ਦੇ ਨਿਪਟਾਰੇ ਕੀਤੇ ਜਾਣਗੇ, ਜਿਨ੍ਹਾਂ ਦੀ ਕਿ ਕੋਈ ਵੀ ਅਪੀਲ ਤੇ ਦਲੀਲ ਨਹੀਂ ਹੋਏਗੀ। ਮੇਰੀ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਹੈ ਕਿ ਉਹ ਜ਼ਿਲ੍ਹਾ ਕਚਹਿਰੀਆਂ 'ਚ ਆ ਕੇ 10 ਤਰੀਕ ਨੂੰ ਆਪਣੇ ਵੱਧ ਤੋਂ ਵੱਧ ਕੇਸਿਸ ਦੇ ਨਿਪਟਾਰੇ ਕਰਾਉਣ, ਆਪਣੇ ਸਮੇਂ ਤੇ ਆਪਣੇ ਪੈਸੇ ਦੀ ਬਚਤ ਕਰਨ। ਧੰਨਵਾਦ ਜੀ।